ਕਿਆ ਚਾਚੇ ਇਹਨਾਂ ਨੇ ਕੰਮ ਕਿਆ ਕੰਮ ਛੇੜਿਆ ਉਹ।
ਕਿਆ ਖੇਡਦਾ?
ਸਤਿ ਸ਼੍ਰੀ ਅਕਾਲ ਜੀ।
ਦੇਖ ਲੈ ਕਾਹਦਾ ਕੰਮ ਛੇੜਿਆ ਦਾ ਇਹ,
ਹੈਂ ਬਸ।
ਦੇਖੋ ਹੈ, ਕਹਿੰਦਾ ਕੰਮ ਛੇੜਿਆ। ਸਤਿ ਸ੍ਰੀ ਅਕਾਲ ਜੀ। ਕਹਿੰਦਾ ਕੰਮ ਛੇੜਿਆ ਪਿਆ। ਕੰਮ ਕਾਹਦਾ ਛੇੜਿਆ ਮੈਂ ਦੇਖ ਸਾਰੇ ਆਗ ਪਏ ਐ।
ਹੂੰ
ਹੈ ਇੱਕ ਪਰਚੀ ਹੋਰ ਹੋ ਜਾਣੀ, ਮੈਂ ਦੋ ਕਰ ਲੋ।
ਚਾਚਾ ਇੱਕ ਦਿਨ ਟਰਾਲਾ ਬਾਹਰ ਖੜਾਇਆ, ਇੱਕ ਦਿਨ ਬਾਹਰ ਖੜਾਇਆ ਟਰਾਲਾ, ਆ ਦੇ ਲੈ ਸਕ੍ਰੈਚ।
ਹੈ ਹਾਂ
ਆ ਦੇਖ ਦੇਖ, ਫਿਰ ਕਹਿੰਦਾ ਚੀਜ਼ ਦਿੱਤੀ ਨਹੀਂ ਨਹੀਂ ਇੱਕ ਤਾਂ ਆ ਦੇਖਣਾ ਕਰਿਆ ਠੀਕ ਆ ਇਹ
ਆਹ ਆ ਗਿਆ ਬੱਚੇ ਯਾਰ,
ਠੀਕ ਆ
ਕਿਹਨੇ ਮਾਰਿਆ?
ਇਹ ਨਾ ਬੰਨੀ
ਫਿਰ ਤੱਕ ਮਾਰੀ ਵੀ ਇਹ
ਇਹ ਮੈਂ ਕਹਿੰਦਾ ਫਾਸ ਆਈ ਜੀ
ਕੋਈ ਨਿਆਣਾ ਨੂਣਾ ਮਰ ਗਿਆ ਹੋਣਾ।
ਹੈ ਨੌ ਪਰੇ ਮਾਰਨੀ ਆ ਮੇਰੇ।
ਫਿਰ ਤੱਕ ਜੀ
ਨਹੀਂ, ਉਹਦਾ ਆ ਕਿਤੇ ਟਾਲ ਦਾ ਹੋਇਆ ਵਾ ਨਾਲ
ਆਜਾ ਕੋਲ ਨੂੰ ਦਿਖਾਵਾਂ।
ਸਕ੍ਰੈਚ ਲੱਗਦਾ ਨਹੀਂ ਲੱਗੇ ਵੇ ਆ ਇਹ।
ਆ ਦੇਖ ਕਿੱਧਰ ਤੇ ਲੱਗਦਾ ਲੱਗਿਆ ਹੋਇਆ।
ਹਾਂ ਲਾ ਸੱਚੀ ਰਗੜਿਆ ਮੈਂ ਨਾ ਯਾਰ,
ਨਹੀਂ ਪੂਰੀ ਮਾਰੀ ਹੋਈ।
ਦਿਖਾਉਣੀ ਤਾਂ ਬੰਦੇ ਨੂੰ ਫਿਰ।
ਕਿਹੜਾ ਬੰਦਾ ਦਿਖਾਉਂਦਾ?
ਚੱਲ ਬੰਦਾ ਤਾਂ ਕਾਹਨੂੰ ਕਹਿਣਾ, ਬੰਦੇ ਨੂੰ ਦਿਖਾਉਣੀ ਤੇ ਨਾ
ਚੱਲ ਕੋਈ ਨਾ
ਕਿਹੜੇ ਬੰਦੇ ਨੇ ਮਾਰਿਆ?
ਰੂਪਾ ਹੈਗਾ ਕੋਈ ਨਾ ਕੋਈ ਹੋਊਗਾ।
ਯਾਰ, ਤੂੰ ਸਾਡੇ ਪਿੰਡ 'ਚ ਨਹੀਂ ਰਹਿੰਦਾ। ਕਿਆ ਕਿਹੜੀਆਂ ਗੱਲਾਂ ਕਰੀ ਜਾਂਦਾ।
ਮੈਨੂੰ ਨਹੀਂ ਪਤਾ ਭਾਈ।
ਵੀਡੀਓ ਬਾਰੇ ਕਹਿਣਾ ਅਸੀਂ ਫੇਰ ਤਾਂ ਗੱਲ ਸੁਣੇ ਤੈਨੂੰ।
ਹਾਂ
ਹਾਂ
ਅੱਛਾ, ਉਹ ਪਤਾ ਤੁਹਾਨੂੰ?
ਰੱਬ ਨੂੰ ਇਹੀ ਰੱਬ ਨੂੰ ਇਹੀ ਕੰਮਾਂ ਵਾਸਤੇ ਰੱਖੇ।
ਹਾਂ
ਤੁਹਾਨੂੰ ਪਤਾ ਉਸ ਬੰਦਾ ਦਾ
ਹਾਲ ਦਾ ਯਾਰ।
ਕਿਆ ਕਹੀ ਬੰਦੇ ਦਾ ਚਾਹੋ ਫਿਰ?
ਬੰਦੇ ਨੂੰ ਸੀਗਾ ਕਰੀ ਭਲਾ ਹੀ ਹੋਵੇ ਜਿੱਥੇ ਨਹੀਂ ਹੋਵੇ, ਉਹਦਾ ਬੁਰਾ ਨਾ ਹੋਵੇ ਜਿਹਨੇ ਕਰਿਆ ਇਹ, ਹੈ ਕਿ ਨਹੀਂ?
ਹਾਂ ਓਕੇ ਚੱਲ ਕੋਈ ਨਹੀਂ ਕੋਈ ਨਹੀਂ,
ਹੂੰ, ਬਸਦਾ ਰਹੇਗਾ, ਬਸਦਾ ਰਹੇ ਭਾਈ।
ਹਾਂ ਬਾਦਾ ਰਹੇ ਨਗਰੀ ਬਾਦੀ ਰਹੇ ਬਸ ਉਹਦੀ ਜਲਦੇ ਪਰ ਰਹੀਗਾ, ਹੈ ਕਿ ਨਹੀਂ?
ਇਹੀ ਰੱਬ ਇਹੀ ਕੰਮ ਪਰ ਰੱਖੇ ਰੱਬ ਤੈਨੂੰ। ਹਾਂ ਤੈਨੂੰ ਇਹੀ ਕੰਮ 'ਚ ਤਰੱਕੀ ਦੇਵੇ ਹੈ।
ਆ ਤੈਨੂੰ ਮਹਾਰਾਜ ਖੁਸ਼ੀਆਂ ਦੇਵੇ।
ਹਾਂ
ਜੇ ਕੰਮ ਤੇ ਖੁਸ਼ੀ ਮਿਲਦੀ ਬੰਦੇ ਨੂੰ ਖੁਸ਼ੀ ਹੋ ਚਾਹੀਦੀ ਆ ਬਸ।
ਤੇ ਹੋਰ ਕਾ ਉਹਦੀ ਖੁਸ਼ੀ ਤਾਂ ਬੜੀ, ਸਾਡੀ ਖੁਸ਼ੀ ਕਿਹੜੀ ਹੋਊਗੀ? ਅਸੀਂ ਯਾਰ ਸਟੀਕਰ ਫੇਰ ਲਾ ਦੂਗੇ ਹੋਰ ਕਿਆ।
ਉਹ ਕਿੰਨੀ ਹੋ ਗਈ ਭਾਰੀ? ਅੱਛਾ ਗਿਣੀ ਨਹੀਂ, ਵਾਧਾ ਛਿੱਲ ਹੋ ਗਿਆ ਬਸ, ਉਹ ਅੱਧਾ ਛਿੱਲ ਹੋ ਗਿਆ, ਇੱਕ ਪਰਚੀ ਹੋਰ ਹੋ ਜਾਣੀ।
ਦਿਨ ਤੇਰਾ ਕਿੱਡਾ ਹੋ ਗਿਆ, ਉਹ ਦਿਨ ਕਿੱਡਾ ਹੋ ਗਿਆ ਦੇਖ ਲੈ।
ਦੀਨ ਬਾਈ ਮੁੱਕਦਾ ਹੀ ਨਹੀਂ।
ਵਾਹ ਤਾਂ ਟਾਈਮ ਲੱਗਦਾ ਮੇਰੇ ਦਾ।
ਟਾਈਮ ਕਿਆ ਲੱਗਿਆ? ਥੋੜੀ ਗਰਮੀ ਬਹੁਤ ਅੱਜ।
ਗਰਮੀ ਹੋ ਗਈ ਹੋਰ ਕਿਆ।
ਹੁਣ ਤਾਂ ਐ ਜੀ ਕਰਦਾ ਜੱਠੇ 'ਤੇ ਬੈਠਾ ਰਿਹਾ ਪਾਣੀ ਦਾ ਭਰ ਕੇ। ਹੈ ਨਹੀਂ ਨਹੀਂ ਯਾਰ, ਬਹੁਤ ਗਰਮੀ ਆਤਾ।
ਇੰਨੀ ਵੀ ਨਹੀਂ ਗਰਮੀ ਹੋਈ ਅੱਜ। ਗਰਮੀ ਤਾਂ ਹੋ ਗਈ, ਦਿਨ ਬੜੇ ਹੋ ਗਏ ਬਹੁਤ ਆ।
ਮੈਂ ਰੰਗ ਕਰਦਾ ਰਿਹਾ, ਹੱਥ ਲਿਬੜੇ ਪਏ ਅੱਜ ਉਹਨਾਂ ਨੂੰ ਕੈਂਚੀਆਂ ਨੂੰ। ਪਤਾ ਨਹੀਂ ਮੈਨੂੰ ਇਹ ਧੁੱਪ ਗਰਮੀ ਜ਼ਿਆਦਾ ਲੱਗਦੀ ਸੀ, ਸਾਰਾ ਦੁਪਹਿਰੇ ਹੀ ਲੱਗਿਆ ਰਿਹਾ।
ਹਾਂ,
ਪਾਉਣੀਆਂ ਕਹਿੰਦੇ ਸ਼ਾਮ ਨੂੰ, ਮੈਂ ਪਾ ਲਿਓ ਦੇਖੇ ਤੇ ਪੈਣੀਆਂ ਪਤਾ ਨਹੀਂ ਪੈਣੀਆਂ ਅੱਜ।
ਸਾਢੇ ਚਾਰ ਹੋ ਗਏ, ਟਾਈਮ ਦੇਖ ਲੈ।
ਹੂੰ ਟਾਈਮ ਤਾਂ ਬਹੁਤ ਹੈ।
ਆ ਸੂਰਜ ਲਾ ਕਿੱਥੇ ਹਲੇ।
ਇੱਧਰ ਖੜਾ ਹਲੇ, ਕਦ ਕਦ ਆਉਣਾ ਇਹ ਦੇਖ ਲਾ।
ਨਹੀਂ ਸਾਢੇ ਚਾਰ ਵਜੇ ਆਪਣੀ ਸਾਢੇ ਚਾਰ ਵਜੇ ਥੱਲੇ ਚਲ ਜਾਂਦਾ ਤਾਂ ਅੜਿਆ ਖੜਾ ਜਾ।
ਆ ਖੜਾ ਹਜੇ ਤਾਂ ਅੜਿਆ। ਹਜੇ ਤਾਂ ਐ ਸਮਝ ਵੀ ਸਿਆਲ ਦੀ ਦੁਪਹਿਰ ਹੋਈ ਐ।
ਹੂੰ
ਸਿਆਲ ਦੇ ਬਾਰਾਂ ਵਜੇ ਟਾਈਮ ਹੋਣਾ ਇਹ, ਗਿਆਰਾਂ ਬਾਰਾਂ ਦਾ।
ਹਾਂ, ਦਸ ਗਿਆਰਾਂ ਦਾ ਟਾਈਮ ਆ।
ਹੋਰ
ਉਹ ਹੁਣ ਨਹੀਂ ਦੁਪਹਿਰੇ ਨੂੰ ਆਉਣਾ।
ਇਹਦਾ ਗੰਨਾ ਭਾਅ ਫੁੱਟਦਾ ਦੇਖ,
ਕਿਹੜਾ ਆਹ ਹੂੰ ਫੁੱਟਣਾ ਹੀ ਆ ਫਿਰ ਨਾ।
ਬਹੁਤ ਗੰਨਾ ਫੁੱਟਿਆ ਦੇਖ। ਹਾਂ ਉਹ ਗਾਹਾਂ ਵਾਲਾ ਦੇਖ ਜਿਹੜਾ ਪੱਤੀ ਫੂਕੀ ਹੈ, ਜਿਹੜਾ ਗੰਨਾ ਹੁਣ ਇਸ ਟਾਈਮ ਦਾ ਤਾਂ ਬਾਈ ਬਹੁਤ ਫੁੱਟਦਾ।
ਚਲ ਆ ਬਹੁਤ ਵਧੀਆ ਹੋਇਆ ਆ ਤਲਾਬ ਦੇ ਦਰਖਤ ਜੇ ਕਬੂਲਰ।
ਹਾਂ ਕਿਹੜੇ
ਹਾਂ ਹਾਂ, ਅੱਖਾਂ 'ਚ ਪਈ ਜਾਂਦੇ ਤੇ ਨਹੀਂ
ਹਾਂ
ਆਹ ਸਾਢੇ ਛੇ ਲੱਖ ਦਾ ਸੌਦਾ ਹੋਇਆ ਸਾਲਾ ਦੇਖ ਲੈ।
ਹੁਣ ਮੈਂ ਤਾਂ ਆਪ ਪਛਾਣਿਆ ਨਹੀਂ, ਮੈਂ ਇਹਨਾਂ ਦਾ ਖੇਤ ਕਿੱਥੇ ਆ?
ਕਿਹਦਾ ਸਾਲਾ ਉੱਪਰ ਉੱਪਰ ਹੀ ਲੱਗਣ ਲੱਗ ਗਿਆ, ਉੱਪਰ ਲੱਗਦਾ।
ਹਾਂ ਲੱਗਦਾ ਕਿ ਨਹੀਂ ਉੱਪਰ ਆ। ਹਾਂ ਛੇ ਸਾਲ ਦਾ ਖੜਿਆ ਇਹਨੂੰ, ਛੇ
ਹੋਰ
ਬਾ ਬੂਟੇ ਬੂਟਿਆਂ ਨੂੰ ਦੇਖ ਕੇ ਤਾਂ ਲੋਕੇਸ਼ਨ ਲਾ ਕੇ ਆਉਨੇ ਵੀ ਇੱਥੇ ਕੌਣ ਹੈ ਖੇਤ।
ਸਾਲ ਜ਼ਮੀਨ ਦੇਖੀ ਏਦਾਂ।
ਨਾ ਨਾ ਲੋਕੇਸ਼ਨ ਆ ਖਜੂਰ ਦੀ ਹੈਗੀ ਬਾਈ, ਕਿੱਥੇ ਮਰਜੀ ਚੱਲ ਜਾਏ ਇਹਨੂੰ ਐ ਪਤਾ ਲੱਗ ਜਾਂਦਾ ਵੀ ਖਜੂਰ ਕੋਲ ਸਾਡੀ ਮੋਟਰ ਇੱਥੇ ਜੀ ਇਹਨੂੰ।
ਆਹ ਉਹ ਦੇਖ ਖਜੂਰਾਂ ਦੋ।
ਕਿਹੜੇ ਉਹ ਪਰਾਂ ਆ ਖਜੂਰ ਦੀ ਲੋਕੇਸ਼ਨ ਬਹੁਤ ਵਧੀਆ ਸਾਡੀ। ਉਹ ਉਹ ਆਲ ਪਰ ਕਹਿੰਦੇ ਆ ਜਾਂ ਇੱਧਰ ਤੇ ਆ ਜਾ, ਜਿੱਧਰ ਮਰਜੀ ਆ ਜਾ, ਆਹ ਖਜੂਰ ਉੱਚੀ ਦਿਖਦੀ ਸਭ ਤੇ।
ਜ਼ਮੀਨ ਵੀ ਉੱਚੀ ਆ, ਸਭ ਉੱਚੀ ਹੋਊ।
ਹਾਂ ਹਾਂ ਜ਼ਮੀਨ ਵੀ
ਆਹ ਉੱਚੀ ਆ ਉਹਦੇ ਨਾਲੋਂ।
ਆ ਉਧਰ ਨੀਵੀਂ ਜ਼ਮੀਨ ਆ,
ਉੱਚੀ ਆ ਇਹ।
ਚੱਲ ਕੋਈ
ਨਮਾਣੇ ਆ ਉਧਰ ਨੂੰ ਸਾਰਾ।
ਹਾਂ ਉਹ ਚਾਹ ਪੀ ਲੋ, ਠੰਡੀ ਹੋ ਜਾਣੀ ਫਿਰ।
ਚਾਚਾ ਮੋਟਰ ਲਾਈਟ ਹੈਗੀ ਮੋਟਰ ਪਰ?
ਹੈਗੀ ਆ ਬਾਈ, ਚੱਲਦੀ ਆ ਜਾ, ਪੀ ਲੋ ਚਲਾ ਕੇ।
ਹੈਗੀ। ਪਾਣੀ ਦਾ ਪਲਾ ਦੇ ਘੁੱਟ ਕ। ਅਸੀਂ ਤਾਂ ਸਿਆਲ ਅਸੀਂ ਤਾਂ ਸਿਆਲ ਦੇ ਭੁਲੇਖੇ ਹੀ ਆ ਗਏ।
ਹੈਂ ਪਾਣੀ ਪਿਆ
ਹੋਰ
ਇਹ ਠਾਲ ਦਾ ਇਹ ਇਹਦਾ ਕੰਮ ਉਹ ਨਹੀਂ ਠਾਲਦਾ ਉਹਦਾ ਤਾਂ।
ਉੱਥੇ ਪਿਆ, ਡੋਲੀ ਭਰੀ ਵੀ ਆ ਉਹਦੇ, ਉਹ ਡੋਲੀ ਭਰੀ ਹੋਈ ਆ ਉਹਦੇ
ਅੱਗ ਵਾਲਾ ਕੰਮ ਤਾਂ ਹੈ ਬਹੁਤ ਔਖਾ।
ਬਾਈ। ਦੰਦੀਆਂ ਵੱਢਦੇ ਆਗ।
ਵੱਢਦੇ ਜੀ ਵੱਢਦੇ,
ਹਾਂ ਕੰਡ ਬਹੁਤ ਹੈ ਇੱਕ, ਕੰਡ ਬਹੁਤ ਹੈ।
ਪੱਕੀ ਗੱਲ ਆ ਜੀ।
ਉਹ ਹੋ ਗਈ ਢਾਈ ਸੌ ਭਰੀ, ਕਿੰਨੀ ਹੋ ਗਈ?
ਹਲੇ ਕਿੱਥੇ ਹੋ ਗਈ ਫਿਰ? ਇੱਕ ਪਰਚੀ ਹੋਰ,
ਹਾਂ ਗਿਣੀਆਂ ਨਹੀਂ
ਫਿਰ ਇੱਕ ਪਰਚੀ ਅੱਧੀ ਕੁ ਪਰਚੀ ਹੋ ਗਈ ਮੈਂ ਕਹਿੰਦਾ।
ਕਿਹੜੀ? ਆਹ ਸਾਰੀ ਉਹ
ਇੱਕ ਹੈਗੀ ਹੋਰ
ਇੱਕ ਹੈਗਾ ਸੱਠ ਸੱਤਰ ਜਿਹੜੀਆਂ ਹੋਈਆਂ ਦੋ ਕਰਾ ਲੈਣੀਆਂ ਹੁਣ। ਹਾਂ
ਪੂਰੀ ਹੋ ਜੂਗੀ।
ਗੰਨਾ ਖੜਾ ਏ, ਇੰਨਾ ਘਟਤਾ, ਇੰਨਾ ਘਟ ਹੋ ਗਿਆ ਆ ਗੰਨਾ ਤਕੜਾ ਇੱਧਰ।
ਇਹ ਤਾਂ ਹੋ ਗਿਆ ਪੂਰਾ ਇਹ ਜਿਹੜਾ ਸਾਈਡ 'ਤੇ ਤਕੜਾ ਹੈ।
ਚੱਲ ਜਿਹੜਾ ਹੈਗਾ ਦੋ ਕਰਦੇ ਬਾਕੀ ਇਹ ਉਹ ਹੈ। ਹਾਂ
ਸਿਆਲ ਚ ਅੱਧੀ ਵਾਰੀ ਉੱਪਰ ਫੂਕ ਦਿੰਦੇ ਪੱਤੀ ਇਹ।
ਹਾਂ ਹੁਣ ਇੱਥੇ ਵਿਹੜੇ ਛਾਵਾਂ ਬੜੇ ਬੈਠੇ ਦੁਪਹਿਰੇ ਹੈ, ਸਾਈਕਲ ਧੁੱਪਾਂ ਖੜੇ ਪੈਂਚਰ ਨਾ ਹੋ ਜਵੇ।
ਸਾਈਕਲ ਕਿੱਥੇ ਲਾਇਆ ਵਾ ਉਹਦੇ ਅੰਦਰ? ਸਾਈਕਲ ਕਿੱਥੇ ਲਾਇਆ ਅੰਦਰ?
ਸਵੇਰੇ ਕਿ ਵਿਹੜੇ ਦੇ ਵਿੱਚ ਬੜਿਆ ਪਿਆ, ਧੁੱਪਾਂ ਮਚਾ ਲੈ ਕੇ ਆਇਆ ਜਦ ਮੈਂ ਮਾਰੇ ਬੱਤੀ ਬੱਤੀ ਇਹ ਫੂਕ ਦਿੰਦੇ ਤੇ ਸਿਆਲ ਚ।
ਕੀ ਗੱਲ,
ਹੁਣ ਨਾ ਹਟਦੇ ਦੂਰ ਨੂੰ।
ਇਹ ਕੰਮ ਹੈ, ਇਹ ਕੰਮ
ਲੱਗ ਗਿਆ ਗੰਨਾ ਦੰਦੀਆਂ ਵੱਢਣਾ ਨਾ,
ਕੰਮ ਹੈ ਸਿਆਲ ਵਾਲੇ ਚਾਚੇ ਇਹ।
ਲੱਗ ਗਿਆ ਕਹਿੰਦਾ ਗੰਨਾ ਦੰਦੀਆਂ ਵੱਢਣ ਬਾਈ।
ਮੰਨ ਆਹ ਕੰਮ ਔਖਾ ਗਰਮੀ 'ਚ ਬਹੁਤ,
ਹੋਰ
ਕਿਆ ਚੀਜ਼ ਆ
ਕਾਂਟ ਵਾਲਾ ਕੰਮ ਆ ਇਹ।
ਸਿਆਲ ਵਾਲਾ ਕੰਮ ਤਾਂ ਵਧੀਆ, ਕਹਿੰਦੇ ਠੰਡ ਨਹੀਂ ਸਾਨੂੰ ਕੁਝ ਵੀ ਕਹਿੰਦੀ, ਧੁੱਪ ਬੜੀ ਖਰਾਬ ਕਰਦੀ।
ਇਹ ਬਾਈ? ਇਹ ਮੌਸਮ ਨਾਲੇ ਵਧੀਆ ਕਰਦੇ ਕਰਨਾ ਗੁੰਨਾ ਯਾਰ।
ਹੈਂ
ਇਹ ਤਾਂ ਗੇਤੀਆਂ ਪਰਚੀਆਂ ਕਰਾ ਕੇ ਤਾਂ ਫਾ ਫਰਵਰੀ ਚ ਵੱਡੇ, ਮਾਰਚ ਜਨਵਰੀ ਫਰਵਰੀ ਚ।
ਹਾਂ,
ਪੱਕੀ ਗੱਲ ਆ। ਹੁਣ ਤਾਂ ਕਟਾਈ ਹੋ ਜਾਂਦੀ ਗੰਨੇ ਦੀ, ਹੁਣ ਉੱਠਿਆ ਪਿਆ ਉਹ ਗੰਨਾ ਹੁਣ ਤੱਕ।
ਹੋਰ ਵੱਢਣ ਵਾਲੇ ਵੀ ਦੁਖੀ,
ਆਉਣਾ ਤਾਂ ਲੰਬਰ ਸਰੇ ਹੈ, ਮਿੱਲ ਪਹਿਲਾਂ ਚੱਲੇ, ਐਂ ਕਹੋ
ਉਹ ਉਹ ਲਿਜਾਣੇ ਵਾਲੇ ਵੀ ਦੁਖੀ।
ਹਾਂ, ਮੇਰੇ ਪਹਿਲਾਂ ਚੱਲੇ
ਮਿੱਲ ਪਹਿਲਾਂ ਚੱਲੇ,
ਹਾਂ ਮੀਂਹ ਚੱਲ ਵੀਹ ਪੱਚੀ ਦਿਨ ਪਹਿਲਾਂ।
ਮੇਰੇ ਵੀਹ ਕੁ ਦਿਨ, ਪੱਚੀ ਦਿਨ ਛੇਤੀ ਕਿਤੇ।
ਵੀਹ ਪੱਚੀ ਦਿਨ ਪਹਿਲਾਂ ਮਿੱਲ ਚੱਲੇ ਬਸ।
ਉਹ ਨਹੀਂ ਚਾਚੇ, ਐਤਕੀ ਚੱਲ ਵੀ ਲੰਬਾ ਗਿਆ।
ਮਿੱਲ
ਹਾਂ, ਅੱਗੇ ਬਾਰਾਂ ਅੱਗੇ ਇਹਨੂੰ ਮਰ ਬੰਦ ਹੋ ਗਿਆ ਤਾਂ
ਉਹ ਹਲੇ ਕਿਹੜੇ ਬੰਦ ਹੋ ਗਿਆ, ਹਲੇ ਤਾਂ ਅਗਲਾ ਮਹੀਨਾ ਪਿਆ ਹਲੇ ਤਾਂ।
ਆ ਗੰਨਾ ਬਹੁਤ ਖੜਾ।
ਨਾ ਨਾ ਅਗਲੇ ਬਾਰਾਂ ਨੂੰ, ਇਹ ਇਹ ਬਾਰਾਂ ਨੂੰ ਬੰਦ ਹੋ ਗਿਆ ਤਾਂ
ਉਹ ਬਈ ਗੰਨਾ ਬੌਂਡ ਜ਼ਿਆਦਾ ਹੋ ਗਿਆ, ਪਰ
ਹਾਂ
ਗਾਹਾਂ ਨੂੰ ਹੋਰ ਆ ਜ਼ਿਆਦਾ।
ਗਾਹਾਂ ਨੂੰ ਹੋਰ ਜ਼ਿਆਦਾ ਬੌਂਡ।
ਚੱਲ ਵਿਸਾਖੀ ਤੱਕ ਤਾਂ ਚੱਲੂਗਾ ਹੀ ਗਾਹਾਂ ਨੂੰ।
ਚੱਲੂਗਾ ਬਾਈ,
ਵਿਸਾਖੀ ਐ ਵਾ ਐ ਵਾ ਪੂਰੇ ਚਾਂਸ ਬਜ਼ਾਰ ਵਿਸਾਖੀ ਦੇ।
ਵਿਸਾਖੀ ਦੇ ਬਾਅਦ ਵੀ ਚੱਲਦਾ ਹਰਿਆਣੇ 'ਚ, ਉੱਧਰ ਗੰਨਾ ਜ਼ਿਆਦਾ ਹੁੰਦਾ ਬਾ ਬਾਈ। ਸਾਰੀ ਠੰਡਾ ਠੰਡੇ ਠੰਡੇ ਵਾਲੇ ਕੰਮ ਠੰਡੇ ਦੀ ਹੈ ਹਨਾ।
ਹਲੇ ਗੰਨਾ, ਹਲੇ ਕਹਿੰਦੇ ਗੰਨਾ ਖੜਾ ਬਹੁਤ ਆ, ਹਲੇ ਵੀ ਉਮੀਦ ਵੀ ਚੱਲੂਗਾ ਹਲੇ ਹੋਰ ਵੀਹ ਦਿਨ।
ਚੱਲੂਗਾ ਵੀਹ ਦਿਨ ਤੱਕ ਕੱਢੂਗਾ, ਵੀਹ ਦਿਨ ਤਾਂ ਆਰਾਮ ਨਾਲ ਕੱਢੂਗਾ ਗੰਨਾ ਖਾਸਾ।
ਹੂੰ ਫੇਰ ਵਿਸਾਖੀ ਆ ਗਈ ਵੀਹ ਦਿਨ, ਵੀਹ ਦਿਨ ਤੱਕ। ਅੱਜ ਬਾਈ ਤੇਈ ਤਰੀਕ ਹੋ ਗਈ ਅੱਜ, ਫੇਰ ਵਿਸਾਖੀ ਵੀਹ ਦਿਨ ਤੱਕ ਆਏਗੀ, ਠੀਕ ਨੀ?
ਆਹੋ ਹਾਂ ਹੂੰ ਇਹ ਬਾਈ ਤੇਈ ਤਰੀਕ ਹੋ ਗਈ। ਹਾਂ
ਬਾਈ ਹੋ ਗਈ, ਚੌਦਾਂ ਨੂੰ ਲਾ ਲਾ ਵਿਸਾਖੀ, ਪੰਦਰਾਂ ਨੂੰ ਕਹਿੰਦਾ ਵਿਸਾਖੀ ਕਦ ਆਏ, ਪਰ ਐਨੇ ਹੁੰਦੀ ਆ।
ਤੇਰਾਂ ਦੀ।
ਆਹੋ, ਐਨੇ ਹੋਏ ਵੀਹ ਦਿਨ ਰਹਿ ਗਏ ਫਿਰ ਤੇਈ ਤੇ
ਆਹੋ
ਐਨੇ ਤੇ ਚੱਲਣਾ ਵਿਸਾਖੀ ਵਾਲਾ ਮਿਲ ਨੂੰ ਵਿਸਾਖੀ ਆਏਗੀ ਫਿਰ ਤਾਂ।
ਅੱਗੇ ਹੋਲੀ ਦਾ ਇੱਕ ਦਿਨ ਪਹਿਲਾਂ ਮੈਂ ਇਹਨਾਂ ਨੂੰ ਸਰੋਂ ਨੂੰ ਪੁੱਛਦਾ ਫਿਰਦਾ ਤਾ।
ਹੂੰ ਮਿਸਰੋਂ ਵੱਢਣੇ ਨੂੰ ਐਤਕੀ ਕੰਮ ਲੇਟ ਹੈ,
ਹਾਂ ਹੋਰ
ਇੱਥੋਂ ਠੰਡ ਜ਼ਿਆਦਾ ਪਈ ਹੈ,
ਐਸੋ ਕੰਮ ਉਹ ਵੀ ਠੰਡ ਲੇਟ ਪਈ ਜ਼ਿਆਦਾ, ਲੇਟ ਪਈ, ਸਾਰਾ ਕੰਮ ਲੇਟ ਹੋ ਗਿਆ ਭਾਈ।
ਲੇਟ ਠੰਡ ਪਈ ਆ, ਉਹਦੇ ਕਰਕੇ ਸਾਰੇ ਕੰਮ ਲੇਟ ਹੋ ਗਏ। ਹਾਂ ਆਰਾਮ ਨਾਲ
ਸਰੋਂ ਤਾਂ ਆਏ ਨਹੀਂ ਹੁਣ ਤੱਕ,
ਐਤਕੀ ਹੋਲੀ ਨੂੰ ਪੁੱਛਦਾ ਫਿਰਦਾ ਐ ਵੀ ਮੇਰੀ ਇੱਕ ਪਰਚੀ ਹੈਗੀ ਝੀਲ ਤੋਂ। ਹੁਣ ਤੂੰ ਦੇਖ ਲੈ ਵੀ ਅੱਗੇ ਕਿ ਪੁੱਛਿਆ ਲਾਦੋ ਯਾਰ।
ਕਹਿ ਰੋਜ਼ ਪਰ ਨਾਲੋਂ ਬਾਬਾ ਉਹੀ ਲੇਟ ਹੋ ਗਿਆ ਇੱਥੋਂ, ਉਹੀ ਲੇਟ ਹੋ ਗਿਆ ਗੰਨਾ।
छब्बीस तारीख को चालीस है करवा महीना में,
ਫੇਰ
सात तारीख का।
ਜਦ ਤੁਸੀਂ ਫੌਲੀ ਬਣਾਈ ਪਰ ਗੰਨਾ ਮੁੱਕ ਗਿਆ ਤਾਂ ਗੰਨਾ ਤਾਂ ਹੁਣ ਵੀ ਮੁੱਕ ਜਾਣਾ ਹੋਲੀ ਸਹੀ।
ਉਹ ਤੈਨੂੰ ਮੈਂ ਦੱਸਦਾ ਤਾਂ ਹੈਗਾ ਚਾਚਾ, ਤੈਨੂੰ ਮੈਂ ਦੱਸਦਾ ਤਾਂ ਹੈਗਾ, ਹੋਲੀ ਨੂੰ ਮੈਂ ਇਹਨੂੰ ਆਇਆ ਪੁੱਛਣਾ ਫਿਰਦਾ ਤਾਂ ਵੀ ਸਰੋਂ ਵੱਢ ਦੂੰਗਾ, ਪੁੱਛ ਲਈ ਅੱਜ ਵੀ
ਹਾਂ ਹਾਂ ਇਹ ਬੈਗ ਲਿਆਊਗਾ ਉੱਥੇ ਤੇ ਕੀ ਕਰਦਾ ਇਹ?
ਖੜਾ ਦੇ ਇੱਥੇ ਹੀ।
ਉਹ ਆਏ ਲਿਆ ਤੂੰ ਵਿੱਚੋਂ ਸਿੱਧਾ ਜਾ ਕੇ ਆਏ ਖੜਾ
ਸਿੱਧਾ ਹੀ ਲਿਆ।
ਅਰੇ ਬਰਾਬਰ ਨਹੀਂ ਨਾ ਖੜਾ ਸਕਦਾ ਉਹ।
ਇਹ ਬੜੇ ਆ ਜਿਹੜਾ ਟਰੈਕਟਰ, ਇਹਦੇ ਹਾਲ ਦਾ ਬੜਾ ਟਰੈਕਟਰ ਆ,
ਇਹ ਡਰਦਾ ਹੈ, ਇਹਦਾ ਡਰਦਾ ਇੱਧਰ ਉਹ ਖੜਾਤਾ
ਆਹੀ ਤਾਂ ਖੌਫ ਆ।
ਆ, ਇਹਦਾ ਡਰਦਾ ਹੈ ਵੀ ਪੁਰਾਣਾ ਖੁੰਡ ਖੜਾ ਹੈ।
ਹਾਂ
ਉਹ ਨੰਬਰ ਬੜਾ ਸੱਤ ਸੌ ਪੈਂਤੀ, ਉਹ ਕਿੰਨਾ ਉਹਦਾ?
ਆ
ਛੇ ਸੌ ਪੰਜ।
ਫੇਰ ਤੁਸੀਂ ਰਹਿ ਗਏ ਇੱਕ ਸੌ ਤੀਹ ਅੰਕ ਪਿੱਛੇ।
ਆਏ ਉਹ ਪੰਜ ਟਾਈਗਰ ਪਿੱਛੇ ਖੜਾਤਾ ਉਹਨੇ। ਕਿਆ ਸੋਚਦਾ ਹੁਣ? ਆਏ ਬੈਠਾ ਉੱਪਰ ਨਾ ਪੁੜੀ ਪਾ ਕੇ ਤਾਰਨ ਅੰਦਰ।
ਅਹ
ਪੁੜੀ ਪਾ ਕੇ
ਆਹੋ ਫਿਰ ਮੋਟਰਸਾਈਕਲ
ਮੋਟਰਸਾਈਕਲ ਖੜਾ ਹਾਂ ਮੂਹਰੇ।
ਨਾ ਨਾ ਕਦੀ ਜਾਣਾ
ਕਾਹਨੂੰ ਖੜਾ, ਸਿੱਧਾ ਟਰੈਕਟਰ ਲਿਆ ਯਾਰ ਉਰੇ, ਇੱਥੇ ਤੇ ਐ ਘੁਮਾ ਕੇ ਐ ਖੜਾ ਦੇ।
ਹਾਂ, ਇੱਥੇ ਆ ਇੱਥੇ ਇੱਥੇ ਘੁਮਾ ਲਿਆ ਕੇ।
ਬੈਗ ਲਿਆਊਗਾ ਬੈਗ।
ਲੈ ਹੁਣ ਬੈਗ ਲਿਆਊਗਾ ਦੁੱਗਣਾ ਕਿੰਨਾ ਟੁੱਟਣਾ ਤੇ ਮੈਨੂੰ ਸ਼ਰਤ ਲਾ ਲੈ। ਦਿਮਾਗ ਹਿੱਲਿਆ ਵਾ ਸਾਲਾ।
ਮੁੰਡਾ ਕਿਹਦਾ ਇਹ?
ਹੁਣ ਇੱਧਰ ਉੱਧਰ ਨੂੰ ਕੱਟੂਗਾ, ਟੁੱਟਣਾ ਹੀ ਹੈ।
ਅੱਜ ਧੁੱਪ 'ਚ ਮਿਸਤਰੀ ਨਾਲ ਲਾਇਆ ਹੋਣਾ ਇਹ।
ਲੈ ਧੁੱਪ ਨਾਲ ਲੱਗਿਆ ਉਹਦਾ ਮਿਸਤਰੀ ਨਾਲ।
ਹਾਂ
ਉਹ ਜ਼ਿਆਦਾ ਡਰਾਈਵਰ ਬਣਦੇ ਆ ਇਹ।
ਮੈਂ ਸਿੱਧਾ ਹੀ ਲਾਉਣ, ਸਿੱਧੇ ਨੂੰ ਕਿਹਾ ਸੀ ਇੱਥੇ ਮੋੜ ਲੈਣਾ ਆਇਆ ਤੇਰੇ ਗਾਣਾ।
ਬਾਜੀ ਬਸ ਗੇੜਾ ਨਹੀਂ ਨਾ ਦੇਣਾ ਦੇ ਉੱਪਰ ਨੂੰ।
ਨਹੀਂ, ਉਹ ਟਾਇਰ ਲਿਆਊਗਾ ਸਿੱਧੇ ਮੁੱਲ ਟਾਇਰ ਤਾਂ ਇੱਧਰ ਉੱਧਰ ਆਇਆ ਹੋਣਾ ਹੀ ਹੈ। ਨਹੀਂ, ਉਹਨੇ ਟਰੈਕਟਰ ਸਿੱਧਾ ਹੋਣਾ ਤਾਂ
ਹੋਰ
ਹੁਣ ਵੀ ਬੰਦ ਆਈ ਜਾਵੇ ਮੂੰਹ। ਇਹ ਤਾਂ ਹੀ ਕਹਿੰਦੇ ਜ਼ਿਆਦਾ ਪੜ ਕੇ ਜ਼ਿਆਦਾ ਕੱਢ ਦਿੰਦੇ ਆ।
ਇਹ ਇਹ ਕਿਹੜਾ ਪੜ ਲਿਆ
ਕਿਹੜਾ ਪੜਿਆ ਇਹ? ਬਾਰਾਂ ਪੜਿਆ ਵਾ।
ਜਿਹੜਾ ਬਾਰਾਂ ਪੜਿਆ ਸੀ, ਤਿੰਨ ਪੜੇ ਵੇ, ਬਾਰਾਂ ਹੀ ਮੈਨੂੰ ਤਾਂ ਜ਼ਿਆਦਾ ਲੱਗਦੀਆਂ ਇਹਦੀਆਂ।
ਤੇ ਤੁਸੀਂ ਛੇਵੀਂ ਚ ਉਡਾ ਲੈਂਦੇ।
ਹਾਂ, ਬਾਰਾਂ ਹੀ ਵੀ ਜ਼ਿਆਦਾ ਲੱਗਦੀਆਂ।
ਹਾਂ
ਟਰੈਕਟਰ ਨੂੰ ਸਿੱਧਾ ਹੋਣਾ ਤਾਂ ਹੁਣ ਆਉਂਦਾ ਨਵੇਂ ਪੋਗੇ ਬੰਦਾ ਇਹਨੂੰ ਪੁੱਛੇ
ਆਏ ਆ ਦੇ ਇਧਰ ਨਾਲੇ ਵੀ ਇਹ ਮਾਰੇ ਵਿੱਚ ਲੈ ਲਾਊ ਮਾਰੂ ਬੱਚੇ ਵੀ।
ਸਿੱਧਾ ਲਿਆਉਂਦਾ ਯਾਰ, ਗੱਲ ਬਣ ਗਈ।
ਬਸ ਬਸ
ਜਿਆਦਾ ਪੜ੍ਹ ਲੈ ਗਿਆ ਭਾਈ ਤੂੰ ਵੀ।
ਜੀ ਸਿੱਧਾ ਲਿਆਉਂਦਾ ਟਰੈਕਟਰ ਉੱਥੇ ਤੇ ਆਏ ਉਰੇ ਮੁੜ ਜਾਣਾ ਤਾਂ ਆਏ।
ਚੱਲ ਬਸ ਹੁਣ ਗਾਲਾਂ ਕਰ।
ਹੁਣ ਤੂੰ ਮੂਹਰੇ ਟਾਇਰ ਆਇਆ ਘਮਾਉਂਦਾ ਆਉਂਦਾ ਸਮਾਂ ਤੇ ਮਿਹੜੇ ਬੰਦਾ ਆ ਹੋਰ ਉਹ
ਉਹ ਜਾ ਕੇ ਦੇਖ ਲੈ ਉੱਧਰ ਕਿਵੇਂ ਭੰਨਿਆ ਵਾ ਸਾਰੀ ਗੰਨਾ।
ਉਹਦਾ ਉਹ ਲੈ ਗਿਆ ਵਿਆ ਉਧਰ ਸਾਹਿਬਜੋਤ ਲੈ ਗਿਆ ਕੱਢ ਕੇ ਵਿੱਚ ਨੂੰ ਉੱਥੇ ਨੂੰ ਲੈ ਗਿਆ ਨਵੀਂ ਲੀਹ ਬਣਾ ਕੇ।
ਹਰੇਕ ਨੂੰ ਸਾਹ ਆ ਜਾਂਦਾ ਹੈ।
ਸਾਹਿਬਜੋਤ ਵੀ ਸ਼ੁਕਰ
ਨਾ ਨਾ ਪੱਕੀ ਗੱਲ ਹੈ, ਸਾਹਿਬਜੋਤ ਉੱਥੇ ਲਿਆਇਆ, ਮੈਨੂੰ ਕਹੇ ਲੀਹ ਨੂੰ ਨਹੀਂ ਆਈ ਟਰੈਕਟਰ ਨੂੰ।
ਸਾਹਿਬਜੋਤ ਤਾਂ ਇਹਨੂੰ ਘੱਟ ਪੜਿਆ ਹੋਇਆ।
ਵਾਹ
ਉਹਨਾਂ ਦਾ ਬਾਰ੍ਹਵੀਂ ਪੂਰੀਆਂ ਕਰੀਆਂ ਅੱਜ, ਉਹ ਤਾਂ ਬਾਰ੍ਹਵੀਂ ਦੌੜ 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 ਗਿਆ ਤਾਂ
ਹਾਂ ਹਾਂ
ਵਾਹ
ਹੈ ਪੇਪਰ ਦੇਣ ਗਿਆ ਉਹ ਤਾਂ।
ਵਾਹ
ਇਹ ਬਾਰ੍ਹਵੀਂ ਦਾ ਅੰਕੜਾ ਗਲਤ ਆ ਐਕਚੁਅਲ ਚ ਇਹ ਹੈ ਚ
ਹੂੰ
ਜਾਂ ਦਸਵੀਂ ਚ ਰੋਕ ਲਓ
ਜ਼ਿਆਦਾ ਗਾਹਾਂ ਚਲੇ ਜਾਏ ਬੰਦਾ ਬਾਰ੍ਹਵੀਂ ਤੇ ਜਾਂ ਪਿੱਛੇ ਉਤਰ ਜਾਵੇ।
ਹਾਂ
ਜਾਂ ਵੀਹ ਬਾਈ ਕਰਾ ਲਓ।
ਇਹ ਬਾਰ੍ਹਵੀਂ ਦਾ ਅੰਕੜੀ ਗਲਤ ਆ ਇਹ ਹੈਂ।
ਗੱਲ ਤਾਂ ਠੀਕ ਹੈ। ਹੋਰ ਹਾਂ
ਚੱਲ ਹਾਂਜੀ
ਆ ਬੀਏ ਵਾਲੇ ਭਾਈ ਬੀਏ ਕਰੀ ਤਾਂ ਬੀਏ ਪਾਸ ਆ ਭਾਈ।
ਕੀ ਕਹਿੰਦਾ?
ਵੀਹ ਬਾਈ ਪਾਸ ਆ ਅਸੀਂ।
ਮੈਂ ਬੀਏ ਪਾਸ ਆ ਭਾਈ।
ਆਹੋ ਵੀਹ ਬਾਈ ਹੋ ਗਏ।
ਵੀਹ ਬਾਈ ਕਿੱਥੇ ਹੋ ਗਏ?
ਵੀਹ ਬਾਈ ਸਾਡੇ ਵਾਸਤੇ ਤਾਂ ਵੀਹ ਬਾਈ ਹੋ ਗਈਆਂ। ਇਹ ਪਤਾ ਕਿੰਨੀ ਔਖੀ ਕਰੀ ਆ ਅੰਗਰੇਜ਼ੀ ਨੇ ਖੜਾ ਹੀ ਛੱਡਿਆ ਦੋ ਵਾਰ ਕੰਪਾਰਟਮੈਂਟ ਆ ਲਈ ਉਹਦੀ ਬੀਏ ਚ।
ਉਹ ਕਿੰਨੀ ਹੋ ਗਈ ਭਾਈ?
ਨਾ ਨਾ ਲੈ ਕਰ ਪੜਾਈ ਦਾ ਮੈਂ ਵਿਹਲੇ
ਮੈਂ ਕਿੱਥੇ ਕਰੀ ਬੀਏ? ਫੇਰ ਪਾਸ ਹੋ ਗਿਆ ਤਾਂ ਇਹ।
ਅਸੀਂ ਦੇਖ ਕੇ ਉਹ ਲੱਗਦੇ ਹੁੰਦੇ ਆ ਵੀ ਜਿੱਥੇ ਸਾਡੇ ਪੈਰ ਲੱਗ ਜਾਵੇ।
ਜਾਂਦਾ ਭਰੀ
ਅਸੀਂ ਤਾਂ ਬਾਰਾਂ ਵੀ ਇੱਧਰ ਖੇੜੀ ਕਰੀ ਆ ਅਸੀਂ ਜਿੱਧਰ ਨੂੰ
ਇਹ ਵੀ ਤਾਂ ਗਿੜੀ ਗਾਲੀ ਬਾਰ੍ਹਵੀਂ ਚ
ਮਾਰੀ ਗਿਣਤੀ ਮੜੀ ਜੀ ਭਰੀ ਮੈਂ ਗਿਣਤੀ ਲੈ, ਵਜਨ ਨਹੀਂ ਰਿਹਾ ਗੰਨਿਆਂ 'ਚ ਹੁਣ ਆਹ ਟਾਈਮ ਆ ਕੇ।
ਜਿੱਧਰ ਨੂੰ ਲੋ ਕਿਆ ਹੂੰ
ਪੈਂਦਾ ਫਰਕ ਇਹਦਾ।
ਹੂੰ
ਮੈਂ ਲੈ ਜੀ ਅੱਜ ਕੱਲ ਨੂੰ ਲੱਗ ਜਾਣੀ ਅੱਜ ਦੀ।
ਲੈ ਜਾਊਂਗਾ, ਹੋਰੇ ਨਹੀਂ ਕੰਮ ਸੂਤ ਆਉਂਦੇ
ਕਿਆ ਹੋ ਗਿਆ ਹੁਣ
ਕੀ ਹੋ ਗਿਆ ਉਰੇ?
ਨਾ, ਹੋਰ ਕੁਛ ਨਹੀਂ ਹੋਇਆ।
ਦੇਖ ਲਾ।
ਕੰਮ ਵੀ ਕੋਈ ਨਹੀਂ।
ਯਾਰ ਮੇਰਾ ਸਾਲਾ ਹੱਥ ਬੈ- ਦਰਦ ਕਰਦਾ ਬਹੁਤ ਆ।
ਆ ਲੋ ਚੀਜ਼ ਦਿਖਾ ਮੈਂ ਕੋਰੇ ਨੂੰ ਆ।
ਕੀ ਹੋ ਗਿਆ?
ਹਾਂਜੀ ਤੈਨੂੰ ਭੁੱਲੇ ਕਿਤੇ ਦਿਖਾਉਣਾ। ਇਹ ਆਓ ਦੇ।
ਕਿਆ ਦਲਵੀਰ?
ਹਾਂ ਉਹ ਤਾਂ ਸਾਨੂੰ ਵੀ ਪਤਾ ਦਲਵੀਰ,
ਆਹ ਕਿਆ ਹੋ ਗਿਆ?
ਇਹ ਤੈਨੂੰ ਪੁੱਛਣਾ ਸੀ। ਉੱਪਰ ਵੀ ਕਰੋ ਆਹ ਉਹਦੇ ਉੱਪਰ ਸਕਰੈਚ ਹੈ ਇਧਰਲੀ ਸਾਈਡ ਆ, ਉਰਲੀ ਸਾਈਡ ਆ, ਉੱਪਰ ਪਾਸੇ ਮਾਰਿਆ ਧੁੱਪਾਂ ਖੜਦੇ ਬਹੁਤ ਚੌਂਕਦੇ ਆ ਇਹ।
ਆ ਤਾਂ ਕਿਸੇ ਨੇ ਤੇਰੇ ਮੇਰੇ ਹਿਸਾਬ ਨਾਲ ਉਹੀ ਕਰਿਆ ਹੋਇਆ।
ਕਿਸੇ ਨੂੰ ਬਹੁਤ ਗੁੱਸਾ ਆਇਆ ਨੌ ਪਰ, ਇਹ ਗੁੱਸੇ ਨਾਲ ਘਰੀਟਾਂ ਮਾਰੀਆਂ ਉਹਨੇ।
ਨਵਾਂ ਕਿੱਥੇ ਦੇਖ
ਇਹ ਤੇਰੇ ਊਂ ਨਹੀਂ ਉਤਰੇ ਹੈਗੇ।
ਹੈ ਘਰੀਟੀ।
ਆ ਤਾਂ ਆ ਤਾਂ ਚੱਲ ਤੇਰਾ ਮਾੜਾ ਮੋਟਾ ਟਾਣੀ ਟੂਣੀ ਨਾਲ ਮੰਨ ਲੂਗੇ ਆਪਾਂ ਵੀ ਆ ਟਾਣੀ ਟੂਣੀ ਲੱਗੀ ਹੋਊਗੀ।
ਹਾਂ
ਆਹ ਟਾਣੀ ਵਾਲਾ ਕੰਮ ਨਹੀਂ ਹੈਗਾ।
ਫੇਰ
ਤੇ ਨਿਸ਼ਾਨ ਸੇਮ ਹੋ।
ਟਾਣੀ ਸਾਲੀ ਇੱਥੇ ਕੀ ਸਰੀ ਗਈ।
ਨਿਆਣਿਆਂ ਨੇ ਤਾਂ ਨਹੀਂ ਮਾਰਤੇ ਜੇ ਉਹਨਾਂ ਨੇ ਕੁੜੀਆਂ ਨੇ।
ਉਹ ਨਿਆਣੇ ਦੇ ਉਹਨਾਂ ਨੇ ਉਹ ਇੱਥੇ ਜਾਂਦੇ,
ਸਿਰੇ ਤੱਕ ਆ ਦੇਖ।
ਉਹ ਨਿਆਣੇ ਹੋਰ ਪਾਸੇ ਨਾ ਮਾਰਦਾ।
ਜੇ ਨਿਆਣੇ ਮਾਰਦੇ, ਜੇ ਨਿਆਣੇ ਮਾਰਦੇ ਇੱਥੇ ਮਾਰ ਦਿੰਦੇ, ਇੱਥੇ ਹੀ ਮਾਰ ਦਿੰਦੇ। ਨੌ ਪਰੇ ਮਾਰਨੇ ਤੇ ਚੱਲ ਕੋਈ
ਦੇਖੋ ਜੀ, ਕਿਸੇ ਦੇ ਦੇਖ ਨਹੀਂ ਹੋਇਆ ਟਰਾਲਾ ਤੇਰਾ।
ਨਹੀਂ ਜੀ ਨਹੀਂ।
ਇਹ ਖੜਾ ਤਾਂ ਜੀ ਪਾਈ ਔਖਾ।
ਹੈ
ਆਹ ਖੜਾ ਤਾਂ ਇਹ
ਕੌਣ ਲੈ ਗਿਆ ਤੇ ਵੀ ਫਿਰ
ਹੈ
ਖੜਾ ਤਾਂ ਅੰਦਰ ਆ ਯਾਰ ਇਹ
ਤੈਨੂੰ ਸਮਝਾਉਂਗਾ ਸਟੋਰੀ ਬਾਅਦ ਚੋਂ।
ਟਰਾਲਾ ਕੋਈ ਬੰਦਾ ਲੈ, ਟਰਾਲਾ ਬੰਦਾ ਕੋਈ ਲੈ ਗਿਆ ਤਾਂ ਇਹ ਹੁਣ ਦਵੀ ਦੱਸਦਾ ਨਹੀਂ ਕਹਿੰਦਾ, ਵੀਡੀਓ ਮੈਂ ਗੱਲ ਨਹੀਂ ਕਰਨੀ।
ਟਰਾਲਾ। ਮੈਂ ਤਾਂ ਲੈ ਗਿਆ ਨਹੀਂ,
ਤੈਨੂੰ ਤੇਰੇ ਤਾਂ ਮੂੰਹ 'ਤੇ ਕਹਿ ਦੇਣਾ ਤਾਂ ਮੈਂ
ਤੇਰੇ ਤੇ ਜੂਤ ਘੁੰਮਣਾ ਵਾ ਹੁਣ।
ਤੈਨੂੰ ਤਾਂ ਬਾਂਹ ਮਰੋੜ ਕੇ ਦੱਸਣਾ ਪੈਣਾ ਤੈਨੂੰ।
ਮੈਂ ਵੀ ਦੇਖ ਲੈਣਾ ਆਪਣੇ ਵਾਲੇ ਨੂੰ, ਮੈਂ ਵੀ ਦੇਖ ਲੈਣਾ।
ਹੈ ਚੱਲ ਕੋਈ ਨਹੀਂ ਨਾ
ਉਹ ਕਿਤੇ ਨਹੀਂ ਕੰਮ ਕਰ ਤੇ ਕਰਾ ਦੂੰਗਾ, ਸੰਜਾ ਕਿਹੜਾ ਦੂਰ ਹੈ।
ਸਟੀਕਰ ਆ, ਸਟੀਕਰ ਲਾ ਲਾ।
ਸੰਜਾ ਸੰਜਾ ਦਾ ਬਹੁਤ ਦੂਰ ਹੈ।
ਪੰਜਾਂ ਦਾ ਹਫ਼ਤੇ ਬਹੁਤ ਦੂਰ ਆ।
ਸੰਜਾ ਕਿੱਥੇ ਨੇੜੇ ਤੇੜੇ?
ਆਹ ਧਾਰਨਾ ਦੇ ਕਰ। ਬਾਕੀ ਲੀਹ ਵਾਲੀ ਵੀ ਆ ਗਏ ਜਿਹਨੇ ਨਵੀਂ ਲੀਹ ਪਾਈ ਤੀ।
ਲੈ ਬਾਈ,
ਸੱਜਣ
ਕਹਿੰਦੇ ਯਾਦ ਕਰੇ ਆ ਗਿਆ ਬਈ। ਲੰਬੀ ਉਮਰ ਆ ਭਾਈ ਇਹਦੀ, ਲੰਬੀ ਬਹੁਤ ਲੰਬੀ ਉਮਰ ਆ ਭਾਈ।
ਸ਼ੈਤਾਨ ਦਾ ਨਾਮ ਲੱਤਾ ਸ਼ੈਤਾਨ ਹੈ।
ਤੈਨੂੰ ਵੀ ਗਾਲਾਂ ਕੱਢ ਦੇ ਹੁਣ,
ਸਾਨੂੰ ਗਰੀਬਾਂ ਯਾਦ ਕਰ ਲਿਆ
ਮੈਂ ਗਾਲਾਂ ਕੱਢ ਦੇ ਤੈਨੂੰ।
ਜਾ ਜਾ
ਕਹਿੰਦੇ ਉਹ ਉੱਥੇ ਤੇ ਕਹਿੰਦਾ ਤੋੜ ਕੇ ਕਰਨਾ ਇਹ ਸਾਡਾ।
ਕਿੱਥੇ ਤੇ?
ਕਹਿੰਦਾ ਪੰਜ ਸੌ ਗੰਨਾ ਮੈਂ ਲੀਹ ਨੂੰ ਕੱਢਤਾ, ਕਹਿੰਦਾ ਚਾਲੀ ਕੁਇੰਟਲ ਹੋਰ ਲੀਹ ਨੂੰ ਪਾ ਲਈ ਗਿਆ।
ਹਾਂ ਸੁਣ ਮੇਰੀ ਗੱਲ ਬਾਈ, ਆ ਲੀ ਕੱਢੀ ਇਹਨਾਂ ਨੇ ਇੱਕ ਦਿਨ ਉਰੇ ਤੇ ਇੱਕ ਨਾ ਦੋ ਗੇੜੇ ਗਏ ਵੇ ਤੇ, ਠੀਕ ਆ।
ਹਾਂ
ਬਈਆਂ ਨੇ ਜੱਗੇ ਨੇ ਕੱਢੀ ਵੀ ਦਿੱਲੀ ਉੱਥੇ ਨੂੰ, ਉਹ ਪਹੀ ਦੇ ਨਾਲੇ ਜੱਗਾ ਲੈ ਕੇ ਗਿਆ ਮੇਰੇ ਤੇ ਪਹਿਲਾਂ।
ਕਿਹੜੇ ਨੇ?
ਬਈ ਇਹ ਕਹਿੰਦਾ ਉਰੀ ਨੂੰ ਮੋੜ ਲਾ। ਹੁਣ ਇਹ ਮੈਨੂੰ ਕਿਆ ਪਤਾ ਚੱਲੀ ਇਹ ਦਿਖਦੀ ਆ, ਉੱਪਰ ਤੇ ਇਹਨਾਂ ਨੇ ਅੱਗੇ ਉਦਣ ਲਾਈ ਤੀ, ਲੈ ਬੰਨ ਲਾ।
ਬੰਨ ਸਾਲੇ ਨੂੰ ਟਰੇਲੇ ਨੂੰ ਇਹਨੇ ਲਈ ਨਵੀਂ ਪਾਈ ਆ।
ਉਹ ਮੈਂ ਨਹੀਂ, ਮੇਰੀ ਗੱਲ ਸੁਣ ਲਾ, ਜਿਹੜਾ ਪਚਾਨਵੇਂ ਗੰਨਾ ਏ
ਬੰਨ ਸਾਲੇ ਨੂੰ ਬੰਨ ਇੱਥੇ, ਬੰਨ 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 ਸਾਲੇ ਨੂੰ ਇੱਥੇ।
ਹਾਂ
ਆਪਣਾ ਵੱਢ ਲਈ ਉੱਥੇ ਤੇ ਦੇ ਮਸੀ ਆਇਆ ਬਾਈ, ਮੈਂ ਤਾਂ ਨਹੀਂ ਆਏ ਕਰਨਾ, ਇਹ ਤਾਂ ਬੰਨਦੇ ਆ।
ਰੱਸੀਆਂ ਬੋਲਦੇ ਸਾਲੇ ਨੂੰ ਬੰਨ ਕੇ ਛੱਡ ਦੇਣਾ ਤਾਂ ਇੱਥੇ।
ਉਹ ਆਏ ਤਾਂ ਹੀਰੇ ਮੰਗੋ ਮਾਰਦੇ ਪੱਟ ਪੱਟ ਕੇ ਕਿਆ
ਹਾਂ
ਨਾ ਹੀਰਾ ਕਿੰਨੇ ਮੇਰੇ ਨੰਬਰ ਪਾਇਆ ਕੱਲ?
ਭਾਈ ਮੇਰੇ ਤੇ ਜਾ ਨਹੀਂ ਹੋਇਆ ਗੱਲ, ਸਾਡੇ ਤਾਂ ਮਿਸਤਰੀ ਲੱਗੇ ਹੋਏ ਤੇ।
ਉਹ ਨਹੀਂ, ਮੈਂ ਤਾਂ ਯਾਰ ਉਹ ਛੱਡ ਤੇ ਆਪਣੇ ਪਿੰਡ ਕਰਕੇ ਲਿੱਸਾ ਬਹੁਤ ਆ, ਸੇਵਾ ਨਹੀਂ ਹੋਈ ਬਾਈ।
ਆਹ
ਹੁਣ ਆਪਾਂ ਕਹਤੇ ਉਹੀ ਕਹੀ ਜਾਈਏ ਵੀ ਉਹਦੀ ਇੱਕ
ਅੱਛਾ
ਸੇਵਾ ਅਸੀਂ ਕਰਨੀ ਜਾ ਕੇ ਤਾਂ ਅਸੀਂ ਕਰਨੀ ਸੇਵਾ ਵੀ ਨਾ।
ਸੇਵਾ ਵੀ ਟਾਈਮ ਲਗਾ ਲੱਗਿਆ ਉਧਰ ਗੰਨੇ ਪਰ ਰਲ ਜਿਆ ਪਿਆ ਤਾਂ ਬੂਟੇ ਲਾਉਣੇ ਨੂੰ ਪਏ ਤੇ ਨਹੀਂ
ਜੇ ਆ ਖਾਂਦੇ ਆ ਦੇਖ ਲਾ, ਦੋ ਭਰੇ ਛੜੇ ਹੋਣੇ ਆ ਜੇ ਆ ਖਾਂਦਾ।
ਛੋਲੇ ਛੋਲਿਆਂ ਦਾ ਦਵਾੜ ਬੀਜੇ ਕਰ ਉਹਨੂੰ ਸਭ ਦੀ ਗੱਲ।
ਕਹਿੰਦਾ ਹਾਂ ਬੀਜਣਾ ਗਾਹਾਂ ਨੂੰ।
ਛੋਲਿਆਂ ਦਾ ਦਵਾੜ ਬੀਜ ਦੇਗਾ, ਛੋਲੇ ਆਪਣੇ ਹੁੰਦੇ ਬਥੇਰੇ।
ਉਹ ਮੈਂ ਬੀਜਣਾ ਤਾਂ ਯਾਰ ਐਤਕੀ ਲੋਟ ਜਿਹਾ ਨਹੀਂ ਆਇਆ ਸੱਚੇ ਗੱਲ। ਗਾਹਾਂ ਨੂੰ ਸਾਰਾ ਕੁਝ ਬੀਜਣਾ ਆਪਣਾ।
ਲੰਬਰ ਚੱਕਣ ਲੱਗ ਜਾਣਾ ਉਹਨੇ, ਹੌਲੀ ਹੌਲੀ ਚੱਕੂਗਾ ਬਸ, ਲੰਬਰ ਚੱਕੂਗਾ ਲੈ, ਇੰਨੀ
ਹੂੰ
ਤੈਨੂੰ ਆਹ ਗੱਲ ਆ ਜਾ ਵੀਡੀਓ ਚ ਜਾਂਦੀ ਆ, ਆ ਬੂਰ ਮਾਜਰੇ ਖੇਡ ਆਉਣੀ ਆ ਹੁਣ
ਸੇਵਾ ਨਹੀਂ ਹੈਗੀ। ਹੂੰ
ਕਾਹਦਾ?
ਮਹੀਨੇ ਦੇ ਵਿੱਚ ਵਿੱਚ, ਠੀਕ ਆ।
ਹਾਂ ਹਾਂ
ਉਹਦਾ ਪਹਿਲੇ ਪੰਜਾਂ ਦੇ ਵਿੱਚ ਲਿਆਉਣਾ, ਜੋ ਮਰਜ਼ੀ ਹੋਵੇ।
ਮੈਂ ਫਿਰ ਕੀ ਕਰ ਖੇਚਲ ਮਾੜੀ ਜੀ ਬੱਚਾ ਫਿਰ
ਦੇਖੀ ਹੋ ਗਈ ਖੇਚਣ ਦਾ ਸ਼ੁਰੂ ਕਰਤਾ ਉਹਦਾ ਕੰਮ। ਉਹ ਪਤਾ ਕਿਆ ਯਾਰ, ਜਿੱਦਾਂ ਦਾ ਉਹ ਬਿਮਾਰ ਹੋਇਆ।
ਘੋੜਾ ਦਾ ਬਹੁਤ ਆਏ ਮੇਰੇ ਗੱਲ ਵੀ ਹੈ ਨਾ।
ਘੋੜੇ ਚੰਗੇ ਤੇ ਸਾਰੇ ਚੰਗੇ ਆਏ ਵੇ ਤੇ।
ਹੂੰ
ਹਾਂ
ਖਰਾਕ ਦਾ ਤਾਂ ਮੈਂ ਯਾਰ, ਖਰਾਕ ਨਹੀਂ ਲੋਟ ਪੈਂਦੀ ਸੀ ਉਹਨੂੰ। ਹੁਣ ਕਰਤੀ ਆਪਾਂ ਨੂੰ ਮਿਲ ਗਿਆ ਬੰਦਾ, ਉਹਨੇ ਦੱਸਤਾ ਸਾਰਾ ਕੁਝ,
ਹੂੰ
ਗੁਰੂ ਧਾਰ ਲਿਆ ਕੋਈ ਹੈ।
ਧਾਰ ਲਿਆ ਗੁਰੂ ਬਾਅਦ।
ਗੁਰੂ ਦਾ ਨਹੀਂ ਪੈਣਾ, ਜੇ ਕੋਈ ਕੰਮ ਕਰਨਾ ਗੁਰੂ ਦਾ ਰਹਿਣ ਪੈਣਾ।
ਉਹ ਨਹੀਂ, ਜਦ ਬਿਮਾਰੀ ਬਿਮਾਰੀ ਹੋਈ, ਬਿਮਾਰੀ ਕਰਕੇ ਲੋਟ ਨਹੀਂ ਆਇਆ ਮੁੜ ਕੇ।
ਹਾਂ
ਥੋੜਾ ਸਰੀਰ ਨਹੀਂ ਭਰਦਾ ਯਾਰ। ਹੁਣ ਆਏ ਨਹੀਂ ਹੈਗਾ ਵੀ ਦਾਣਾ ਘੱਟ ਪਾਉਣਾ, ਦਾਣਾ ਵੀ ਨਹੀਂ ਪੈਂਦਾ।
ਆਹੋ
ਅੱਛਾ।
ਸਰੀਰ ਨਹੀਂ ਭਰਦਾ, ਸਰੀਰ ਨਹੀਂ ਹੈਗਾ, ਫਿਰ ਭੱਜਣਾ ਗਿਆ ਉਹਨੇ।
ਹੂੰ।
ਦੂਏ ਘੋੜਿਆਂ 'ਤੇ ਚੜੇ ਵਿੱਚ ਚੰਮ ਉਹਦੇ ਪੱਟ ਜਿੱਡਾ ਦਾ ਸਾਰਾ ਸਰੀਰ ਹੋਇਆ ਪਿਆ।
ਭਾਈ, ਇਹਨਾਂ ਨੇ ਭਰੀਆਂ ਮੂਰੇ ਪਈਆਂ ਦੋ ਦੋ ਚਾਰ ਚਾਰ ਦੋ ਤਿੰਨ ਤਿੰਨ
ਉਹ ਮੇਰਾ ਵੀ ਗੰਨਾ ਕਢਾ ਦੋ, ਮੈਂ ਤਾਂ ਲੰਬੜਦਾਰ ਕੋ ਆਇਆ ਤਾਂ।
ਹੈ।
ਪਰਸੋਂ ਨੂੰ ਤੇਰਾ ਚੌਥੇ ਨੂੰ ਉਹ ਕਿਆ ਹੁੰਦੀ ਆ?
ਹੋਰ ਲੈ ਜਾ, ਹੋਰ ਕਿਆ ਨੂੰ।
ਹਾਂ,
ਕਾਲੇ ਚਾਚੇ ਦੀ ਤਾਂ ਮੇਰੇ ਤੇ ਬਾਅਦ ਆ ਯਾਰ।
ਚੱਲ ਦੋ ਲਾਇਆ ਕਿਹੜੇ ਕਿਹੜੇ ਨੂੰ
ਕਿਆ
ਟਰਾਲੀ ਕਿੱਥੇ ਹੋਣੀ ਪਾਪਾ ਭਰ ਕੇ
ਸੱਤਰ ਕੁਆਂਟਲ ਗੰਨਾ ਹੈ, ਸੱਠ।
ਹਾਂ,
ਟਰਾਲੀ
ਸਾਰੇ ਕਢਾ ਲਾ,
ਤੁਹਾਡੀ ਸਾਰਿਆਂ ਦਾ ਮੇਤੇ ਆਈ ਵੀ ਪਹਿਲਾਂ, ਇਹ ਮੈਨੂੰ ਪਰਸੋਂ ਨੂੰ ਕਹਿੰਦੇ ਹਜੇ।
ਉੱਥੇ ਪਵਾ ਲਈ ਜਾ।
ਤੇਰੀ ਤੂੰ ਕਢਾ ਲਾ ਆਪਣੀ, ਤੇਰੀ ਕਿਹੜਾ,
ਹਾਂ, ਕਾਲੇ ਇਹ ਕਹਿੰਦਾ ਇਹ ਤੇ ਬਾਅਦ ਕਾਲੇ ਦੇ ਕਿ ਮੈਂ ਲੱਤੀ ਕਿਸੇ ਤੇ, ਮੈਂ ਦੇਣੀ ਕਿਸੇ ਨੂੰ ਪਰਚੀ, ਫਿਰ ਖੁੱਲੀ ਪਰਚੀ ਹੈਗਾ
ਤੇਰੀ ਕਿਹੜੀ ਹੈ?
ਕਿਹੜੀ?
ਜੇ ਮੇਰੀ ਲਾਸਟ ਨਹੀਂ ਹੈਗੀ।
ਅੱਛਾ
ਇਹ ਕਿਸੇ ਨਾਲ ਮੈਂ ਦੇ ਦੇਣੀ ਕਿਸੇ ਨੂੰ, ਰਾਬਤਾ ਕਰ ਲਿਆ ਪਰ
ਠੀਕ ਆ ਠੀਕ ਆ
ਜੱਗੇ ਇੱਕ ਪਾ ਲਈ ਜੀ ਆ।
ਹੈ
ਸਾਰਾ ਹੀ
ਸੱਠ ਕੁਆਂਟਲ ਗੰਨਾ ਹੋ ਰਿਹਾ
ਤੇ ਪਾਲਾ।
ਪਾ ਲਾ ਪਾ ਲਾ ਮੈਨੂੰ ਕਿਉਂ
ਹੈ, ਫਿਰ ਕੀ ਫਾਇਦਾ? ਸੱਤਰ ਕੁਆਂਟਲ ਹੋਣਾ ਹੋਣਾ।
ਤੇ ਪਾ ਲਾ ਸਾਰਾ।
ਉਹਨਾਂ ਨੇ ਦੋ ਸੌ ਸੱਤਰ ਭਰੀ, ਸੌ ਕੁਆਂਟਲ ਗੰਨਾ ਹੋਇਆ, ਸੱਤਰ ਕੁਆਂਟਲ ਗੰਨਾ ਹੈ।
ਸਾਰੀ ਪਾ ਲੈ ਜਾ। ਤੇਰਾ ਆਖਰੀ ਆਖਰੀ ਤੇਰੀ ਤਾਂ ਹੈ, ਆਖਰੀ ਨਹੀਂ ਤੇਰੀ ਤੇ ਆਖਰੀ ਕਰ ਦੇ, ਟੋਟਲ ਕਰ ਲਾ ਹਾਲਾ।
ਹਾਂ, ਆਖਰੀ ਉਹ ਬਸ।
ਹੋਰ ਕਿਆ, ਫੇਰ ਉਹੀ ਖੇਲਾਂ ਕਰੀ ਜਾਣੀਆਂ।
ਜੇ ਦੋ ਗੇੜੇ ਮਾਰਨੇ ਆ, ਆਖਰੀ ਕਰ ਪਰਚੀ ਹੈ ਸਾਰੀ ਮਾਰ ਹਰ।
ਉਹ ਨਹੀਂ, ਤੂੰ ਦੋ ਗੇੜੇ ਲਾ ਲਾ ਆਰਾਮ ਨਾਲ।
ਭਾਈ ਦੋ ਕਿਹੜੇ ਆ?
ਉਹ ਕਹਿੰਦੇ ਸੱਤ ਸੌ ਪੈਂਤੀ ਹੋ ਯਾਰ,
ਆ ਜਗ੍ਹਾ ਕਿਹੜੀ ਘਾੜ ਹੋਈ ਆ? ਹੋਈ ਘਾੜ ਹੋਇਆ ਖੁੰਝਾ
ਹੁਣ ਲੱਦ ਕੇ ਕੰਡਾ ਕਰਾ ਕੇ ਖੜਾਉਂਗਾ ਵੀ ਕਿੰਨੀ ਆ, ਲੱਦ ਕੇ ਕੰਡਾ ਕਰਾ ਕੇ ਖੜਾਉਂਗਾ।
ਕਿਆ
ਸੱਤਰ ਕੁਆਂਟਲ ਦੇ ਵੱਧ ਗੰਨਾ ਨਹੀਂ ਹੋਣਾ, ਥੱਲੇ ਹੀ ਹੋਊਗਾ ਸੱਤਰ ਤੇ।
ਲਦਾਨ ਵੀ ਜ਼ਿਆਦਾ ਹੋਊਗਾ ਦੇਖੀਏ ਫਿਰ।
ਆ ਜਿਹੜਾ ਦਊਗਾ ਦੋ ਵਾਰੀ ਘਾੜ ਪੈਣਾ ਨਾਲੇ ਇਹਨਾਂ ਨੂੰ ਲੜਾਈ ਦਊਂਗਾ, ਉਹ ਫਿਰ ਵੱਖਰੀ ਪੈਣੀ ਹੈ। ਜਿਹੜਾ ਗੇੜੇ ਦੋ ਲਾਲਾ ਮਿਲਦੇ
ਉੱਥੀ ਕੰਮ ਜਾਣਾ,
ਗੱਲ ਤਾਂ ਉੱਥੇ ਹੀ ਆ ਜਾਣੀ।
ਫੇਰ
ਗੱਲ ਤਾਂ ਉੱਥੇ ਹੀ ਆ ਜਾਣੀ ਆ।
ਜਿਹੜਾ ਤੁਹਾਨੂੰ ਹਜ਼ਾਰ ਰੁਪਏ ਨਾ ਫਾਲਤੂ ਦੇਣਾ, ਉਹਦਾ ਹਜ਼ਾਰ ਰੁਪਏ ਤੇਲ ਖਾ ਜਾਣਾ।
ਜਿਹੜਾ ਪੈਸੇ ਫਾਲਤੂ ਉੱਧਰ ਲੱਗਣੇ ਆ ਉਹਦੇ ਡੀਜ਼ਲ ਦੇ ਇੱਧਰ ਆ ਜਾਣੇ ਸਗੋਂ।
ਅਠਾਰਾਂ ਸੌ ਦਾ ਤੇਲ ਪੀਣਾ ਇਹਨੇ।
ਫੇਰ ਤਿੰਨ ਗੇੜਾਂ 'ਚ ਜਾਣਾ ਗੰਨਾ, ਸੱਤਰ ਸੱਤਰ ਭਰੀ ਜਾਊਂਗੇ।
ਹਾਂ ਫਿਰ ਟਾਈਮ ਬਚਦਾ।
ਦੇਖੀ ਇੰਨੀ ਆ ਗੰਨਾ ਘਾੜ ਹੋਊਗਾ। ਕਿੰਨੀ ਭਰੀ? ਦੋ ਸੌ ਬਾਈ ਭਰੀ ਹੈ, ਦੋ ਸੌ ਬਾਈ ਹੈ।
ਹਾਂ ਹਾਂ
ਚਾਰ ਗੇੜੇ 'ਚ ਜਾਣਾ ਗੰਨਾ ਉਹ ਲੱਦ ਕੇ। ਚਾਰ ਗੇੜੇ ਤੇ ਦੋ ਹਜ਼ਾਰ ਗਰਾਈ ਭਰਾਈ ਦਾ ਲੈਣਾ ਉਹਨਾਂ ਨੇ, ਪੰਜ ਸੌ ਰੁਪਏ ਗੇੜੇ ਲੈਂਦੇ ਆ।
ਹਾਂ, ਫੇਰ
ਹਾਂ।
ਚਲੋ ਜੀ
ਇਹਨੂੰ ਗੇੜਾ ਨਹੀਂ ਲਾਊਂਗਾ ਮਿਲ ਸਿੱਧਾ ਕਿੰਨਾ ਹੈਗਾ
ਠੀਕ ਆ ਬਾਈ, ਮਿਲਦੇ ਆ, ਸਤਿ ਸ੍ਰੀ ਅਕਾਲ ਜੀ।
ਹੈ ਕਿ ਨਹੀਂ? ਸਤਿ ਸ੍ਰੀ ਅਕਾਲ ਜੀ।
ਕਾਲ ਜੀ
ਹੁਣ ਤਾਂ ਹੱਥ ਖੜੇ ਸਾਡੇ ਬਈ ਆ ਗੱਲਾਂ ਮੂਹਰੇ।
ਹਾਂ ਠੀਕ ਹੈ।
ਚੈਪਟਰ ਕਈ ਵਿਗੜ ਗਏ।
ਹਾਂ।